ਬਾਹਲਾ ਚੰਗੂ ਤਾਂ ਯਾਦ ਨਹੀਂ, ਊਂ ਲੱਗਦਾ ਵੀ ਦੀਵਾਲੀ ਵਾਲੇ ਦਿਨ ਹੋਣਗੇ। ਸਕੂਲੋਂ ਆ ਕੇ ਹਜੇ ਝੋਲੇ ਸਿੱਟ ਕੇ ਚਾਹ ਵਾਲੀ ਬਾਟੀ ਚੱਕ ਕੇ ਪੀਣ ਹੀ ਲੱਗੇ ਸੀ, ਐਨੇ ਚ ਬਾਹਰੋਂ ਖੱਪ ਜੀ ਪੈਣ ਦੀ ਬਾਜ ਆਈ। ਮਿੰਟ 'ਚ ਹੀ ਵਿੱਚ ਦਗੜ ਦਗੜ ਜੀ ਹੋਣ ਲੱਗ। ਹਜੇ ਭੰਬਲ ਭੂਸੇ ਜੇ ਚ ਹੀ ਸੀ, ਐਨੇ ਨੂੰ ਸਾਡੇ ਕੋਠੇ ਉੱਤੋਂ ਦੀ ਇੱਕ ਲੰਬੂਤਰਾ ਜਿਹਾ ਜਨੌਰ ਭਾਣਾ ਲੜਾਕੂ ਜਹਾਜ਼ ਵਾਂਗੂ ਨਿਕਲ ਗਿਆ। ਚਾਹ ਵਾਲੀ ਬਾਟੀ ਸਿੱਟੀ ਉੱਥੇ ਹੀ ਤੇ ਮਗਰੇ ਹੋ ਲਿਆ ਮੈਂ ਵੀ ਕੋਠੇ ਤੋਂ ਦੀ। ਗਾਹਾਂ ਭਰਾਵਾ ਸਾਰੇ ਪਿੰਡ ਦੇ ਜਵਾਕ ਕੋਠੀ ਕੋਠੀ ਲੰਬੂਤਰੇ ਜਮੌਰ ਦੇ ਮਗਰੇ ਮਗਰ ਮਾਰ ਕੇ ਬੈਂਕੇ ਦਿਹਾੜੇ ਭਰਾਵਾ ਹਰਲੇ ਪਈ ਪਵੇ। ਨਿਆਣੇ ਸਿਆਣੇ ਸਭ ਮੂੰਹ ਤਾਹਾਂ ਨੂੰ ਚੱਕੇ ਵੇ ਅਠੱਤਰ ਡਿਗਰੀ ਦੇ ਕੋਣ ਤੇ, ਤੇ ਲੋਕ ਕੋਠਿਆਂ ਉੱਤੋਂ ਦੀ ਪੀਟੀ ਊਸ਼ਾ ਵਾਂਗੂ ਭੱਜੇ ਫਿਰਨ। ਪਿੰਡਾਂ ਵਾਲਿਆਂ ਨੂੰ ਤਾਂ ਇਹ ਚੀਜ਼ ਮਸਾਂ ਤੇ ਹੁੰਦੀ ਆ। ਮੁਲਕ ਉਦੋਂ ਖੜਿਆ ਕਰੇ ਜਦੋਂ ਉਹ ਕਿਸੇ ਦੇ ਚਵਾਰੇ ਤੇ ਬਹਿ ਜਾ ਕਰੇ। ਗਾਹਾਂ ਭਰਾਵਾ ਬੂਟਾ ਤੇ ਜੈਲਾ ਸਿੰਘ ਫਸਾਈ ਖੜੇ ਵੀ ਇਹ ਬਾਂਦਰ ਆ ਕਿ ਲੰਗੂਰ ਆ। ਬੂਟਾ ਕਹਿੰਦਾ ਵੀ ਇਹ ਬਾਂਦਰ ਆ। ਜੈਲਾ ਪਿਆ ਉਹਨੂੰ ਕਹਿੰਦਾ ਫੇਰੇ ਲੈਣੀ ਤੇ ਲੰਗੂਰ ਆ ਇਹ, ਲੰਗੂਰ ਆ ਤੇਰਾ ਫੁੱਫੜ। ਪੂਛ ਤਾਂ ਦੇਖ ਭਾਣੀ ਪ੍ਰੀਤੀ ਸਪਰੂ ਦੀ ਗੁੱਟ ਏਡੀ ਲੰਮੀ ਆ। ਲੰਗੂਰ ਨੇ ਮਾਰੀ ਛਾਲ ਭਰਾਵਾ, ਉਹ ਗਾਹਾਂ ਨੂੰ ਭੱਜ ਪਿਆ। ਜਵਾਕ ਫੇਰ ਮਗਰੇ ਮਗਰ ਕੋਠੀ ਕੋਠੀ ਭੱਜੀ ਫਿਰਦੀ ਮੰਡੀਰ ਤੋਂ ਡਰ ਕੇ ਲੋਕਾਂ ਦੀਆਂ ਮੈਸਾਂ ਸੰਗਲ ਤਰਾਉਣ ਵੀ ਆਹ ਕੀ ਜਨੌਰ ਆ ਗਿਆ, ਪਹਿਲਾਂ ਤਾਂ ਕਦੇ ਦੇਖਿਆ ਨਹੀਂ ਇਹੋ ਜਿਹਾ ਪਿੰਡ 'ਚ। ਤੇ ਕਿਉਂਕਿ ਬੁੜੀ ਨੇ ਗਾਲਾਂ ਦਾ ਮੀਂਹ ਭਰਾਤਾ, ਕਹਿੰਦੀ ਵੇ ਮੇਰੇ ਪਿਓ ਦੇ ਸਾਲਿਓ, ਵੇ ਮੇਰੇ ਪਿਓ ਦੇ ਸਾਲਿਓ ਛੱਤਾਂ ਢਾਹੋਗੇ ਵੇ। ਮੰਡੀਰ ਕਿੱਥੇ ਹਟਦੀ ਆ, ਮਗਰੇ ਮਗਰ। ਗਾਹਾਂ ਆਪਦੇ ਕੋਠੇ ਤੇ ਬਾਣੀਆਂ ਦੀ ਸ਼ਰਲਾ ਲਾਲ ਸਾੜੀ ਲਾਈ ਐਂ ਲੱਗੇ ਜਿਵੇਂ ਮੱਟੀ ਤੇ ਸੰਧੂਰ ਡੁੱਲਿਆ ਹੁੰਦਾ। ਉਹ ਭਰਾਵਾ ਥਾਲ ਜਾਂ ਚੱਕੀ ਖੜੀ ਵਿੱਚ ਕੇਲੇ ਫਲੀਆਂ ਤੇ ਅਗਰਬੱਤੀ ਲਾਈ ਧੂੰਆਂ ਛੱਡੀ ਜਾਵੇ, ਨਾਲੇ ਕਰੀ ਜਾਵੇ ਹੀਏ ਜੇ ਕਿਤੇ ਪਵਨ ਪੁੱਤਰ ਸਾਡੇ ਕੋਠੇ ਨੂੰ ਪਵਿੱਤਰ ਕਰ ਦੇ ਦੇਵੀ ਦੀ ਛਾਂ, ਹੀਏ ਹਨੂਮਾਨ ਜੀ ਦੇ ਦਰਸ਼ਨ ਹੋ ਜਾਣ। ਗਾਹਾਂ ਮੰਡੀਰ ਬਾਦਲ ਵਾਲੀ ਸਿਆਸਤ ਖੇਡਣ ਨੂੰ ਫਿਰੇ। ਤਿੰਨ ਪਾਰਟੀਆਂ ਬਣ ਗਈਆਂ ਭਰਾਵਾ। ਇੱਕ ਆਪ ਵਾਲਿਆਂ ਵਾਂਗੂ ਕਹਿਣ ਵੀ ਲੰਗੂਰ ਨੂੰ ਸੁੱਖੀ ਸਾਂਦੀ ਪਿੰਡੋਂ ਬਾਹਰ ਕੱਢ ਦੋ, ਦੂਜੀ ਕਾਂਗਰਸੀਆਂ ਵਾਂਗੂ ਲੰਗੂਰ ਨੂੰ ਫੜਨ ਨੂੰ ਤਿਆਰ, ਤੇ ਤੀਜੀ ਲੰਗੂਰ ਨੂੰ ਘੇਰ ਕੇ ਸਰਲਾ ਕੋਲ ਲਿਜਾਣ ਵਾਲੀ ਵੀ ਉਹ ਤੋਂ ਪੰਜ ਪੰਜ ਰੁਪਈਏ ਲਵਾਂਗੇ। ਲੰਗੂਰ ਵੀ ਡਰੇ ਵੀ ਜੇ ਕਿਤੇ ਮੰਡੀਰ ਦੇ ਹੱਥ ਲੱਗ ਗਿਆ ਇਹਨਾਂ ਨੇ ਤਾਂ ਉਹੀ ਸਰਵਿਸ ਕਰ ਦੇਣੀ ਆ। ਉਹ ਭਰਾਵਾ ਡਰਿਆ ਵਾ, ਕਦੇ ਕਿਸੇ ਦੇ ਕੋਠੇ ਤੇ ਛਾਲ ਮਾਰੇ, ਕਦੇ ਕਿਸੇ ਦੇ ਕੋਠੇ ਤੇ। ਕਰਦੇ ਕਰਾਉਂਦੇ ਇਹਨਾਂ ਨੂੰ ਲੰਗੂਰ ਨੇ ਮਾਰੀ ਛਾਲ ਭਰਾਵਾ, ਉਹ ਉੱਚੇ ਚਵਾਰੇ ਵਾਲਿਆਂ ਦੇ ਚਵਾਰੇ ਦੇ ਖੂੰਜੇ ਤੇ ਬੈਠ ਗਿਆ ਲੋਟ ਜਾ ਹੋ ਕੇ ਵੀ ਦੇਖਦੇ ਆ ਕੀ ਬਣਦਾ। ਉਹ ਥੱਲੇ ਖੜੀ ਮੰਡੀਰ ਕੰਨੀ ਬਥੇਰੀਆਂ ਜਾਬਾਂ ਖਲਾਰ ਖਲਾਰ ਲਾਭ ਹੀਰੇ ਨੂੰ ਬਾਜੀਆਂ ਕੱਢ ਕੱਢ ਡਰਾਵੇ। ਮੁਲਕ ਕਿੱਥੇ ਹਟਦਾ। ਉਹ ਲੰਗੂਰ ਕੇਜਰੀਵਾਲ ਵਾਂਗੂ ਠੰਡ ਜੀ ਮੰਨ ਗਿਆ ਤੇ ਥੱਕਿਆ ਵੀ ਪੂਰਾ। ਹੁਣ ਕੀ ਪਤਾ ਮੰਡੀਰ ਕਦੋਂ ਕਿਤੇ ਉਹਨੂੰ ਭੁੱਖੇ ਤਿਹਾਏ ਨੂੰ ਦਵੱਲੀ ਫਿਰਦੀ ਸੀ। ਗੱਲ ਮੁਕਾ ਵੀ ਮੰਡੀਰ ਕਹਿੰਦੀ ਅੱਜ ਲੰਗੂਰ ਸੁੱਕਾ ਨਾ ਜਾਵੇ, ਫੜਨਾ ਜ਼ਰੂਰ ਆ। ਚਵਾਰੇ ਦੇ ਪਿਛਲੇ ਪਾਸਿਓਂ ਜਿਹਦੀ ਤਿੰਨ ਚਾਰ ਜਵਾਕ ਜੇ ਬਿਨਾਂ ਪੌੜੀ ਤੋਂ ਚਵਾੜੇ ਤੇ ਚੜਨ ਲੱਗੇ, ਤਾਂ ਚੜਨ ਲੱਗੇ ਐਂ ਡਿੱਗੇ ਜਿਵੇਂ ਬਟੂਏ ਚੋਂ ਭਾਣ ਡਿੱਗਦੀ ਹੁੰਦੀ ਆ। ਭਰਾਵਾ ਲਛਮਣ ਵਾਲੀ ਕਹਿੰਦਾ ਮੈਨੂੰ ਚੜਾਓ ਓਏ, ਮੈਂ ਫੜਦਾ ਇਹਨੂੰ ਵੱਡੇ ਪਵਨ ਪੁੱਤਰ ਨੂੰ। ਹੁਣ ਗਾਹਾਂ ਲਛਮਣ ਕਿਹੜਾ ਭੈਣਾ ਅਰਜਨ ਵਾਰਡੀ ਸੀ। ਜਦੋਂ ਲੰਗੂਰ ਨੂੰ ਫੜਨ ਲੱਗਿਆ, ਲੰਗੂਰ ਨੇ ਮਾਰੀ ਛਾਲ, ਉਹ ਵੱਜਾ ਡੇਰੇ ਵਾਲੇ ਮੰਦਰ ਦੇ ਗੁੰਮਟ ਨੂੰ ਜਾ ਚੁੰਬੜਿਆ। ਜਵਾਕ ਭਰਾਵਾ ਫੇਰ ਮਗਰੇ ਮਗਰ। ਗਾਹਾਂ ਡੇਰੇ ਵਾਲਾ ਸਾਧ ਪੈ ਪਿਆ ਜਵਾਕਾਂ ਮਗਰ ਵੀ ਭੱਜ ਓਏ, ਕਿਉਂ ਜਾਨਵਰ ਦਾ ਲਹੂ ਪੀ। ਹਨੇਰੇ ਜਿਹੇ ਹੋਏ ਭਰਾਵਾ ਘਰਾਂ ਨੂੰ ਮੁੜ ਪਏ ਸਾਰੇ ਵੀ ਅੱਜ ਨਹੀਂ ਲੋਟ ਆਉਂਦਾ ਇਹ ਲੰਗੂਰ, ਤੜਕੇ ਦੇਖਾਂਗੇ। ਘੰਟੇ ਬਾਅਦ ਭਰਾਵਾ ਗੁਰਦੁਆਰੇ ਚ ਅਨਾਉਂਸਮੈਂਟ ਕਰਾਤੀ ਵੀ ਭਾਈ ਲਛਮਣ ਅਮਲੀ ਗਮਾਚ ਗਿਆ, ਜੇ ਕਿਤੇ ਬਾਜ ਸੁਣਦਾ ਛਈ ਤੋਂ ਛਈ ਘਰੇ ਪਹੁੰਚੇ। ਲੋਕਾਂ ਨੂੰ ਮਗਰੀ ਯਾਦ ਆ ਗਿਆ ਵੀ ਉਹ ਲਛਮਣ ਤਾਂ ਕੰਜੇ ਤੋਂ ਚਵਾਰੇ ਦੀ ਭੁੱਲ ਆਏ ਸੀ ਓਏ। ਛੱਡ ਦੇ ਗੱਲਾਂ, ਮੁਲਕ ਫੇਰ ਭੱਜ ਪਿਆ ਉੱਚੇ ਚਵਾਰੇ ਵਾਲਿਆਂ ਦੇ ਘਰ ਕੰਨੀ। ਬਾਜਾਂ ਹੀ ਮਾਰੀ ਜਾਣ, ਆਖੇ ਲਛਮਣਾ ਓਏ, ਓ ਲਛਮਣਾ ਚਵਾਰੇ ਤੇ ਆ ਓਏ। ਗਾਹਾਂ ਲਛਮਣ ਚਵਾਰੇ ਦੀ ਛੱਤ ਤੇ ਐਂ ਪਿਆ ਜਿਵੇਂ ਖਾਲ 'ਚ ਖੰਭਾ ਡਿੱਗਿਆ ਹੁੰਦਾ, ਭੁੱਕੀ ਕਿਤੇ ਜ਼ਿਆਦੇ ਖਾ ਗਿਆ, ਕੱਲੇ ਤੋਂ ਹੇਠਾਂ ਨਾ ਉਤਰਿਆ ਗਿਆ। ਫੇਰ ਕੀ ਬੈਟਰੀਆਂ ਦੇ ਚਾਨਣ 'ਚ ਲੋਕਾਂ ਨੇ ਲਛਮਣ ਨੂੰ ਐਂ ਥੱਲੇ ਲਾਇਆ ਜਿਵੇਂ ਡੋਲੇ ਵਾਲੀ ਕਾਰ 'ਚ ਨਵੀਂ ਵਿਆਹੀ ਲਾਉਂਦੇ ਹੁੰਦੇ ਆ।